ਭਾਰਤੀਯ ਮਜ਼ਦੂਰ ਸੰਘ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਨਿਗਮ ਕਮਿਸ਼ਨਰ ਸਾਹਿਬ ਜੀ ਦੇ ਨਾਮ ਵਧੀਆ ਕਮਿਸ਼ਨਰ ਸਾਹਿਬ ਜੀ ਨੂੰ ਮੰਗ ਪੱਤਰ ਸੌਂਪਿਆ। ਯੂਨੀਅਨ ਦੇ ਜਨਰਲ ਸੈਕਟਰੀ ਯੁੱਧਵੀਰ ਸਿੰਘ ਸਹੋਤਾ ਨੇ ਦੱਸਿਆ ਕਿ ਯੂਨੀਅਨ ਦੀਆਂ ਮੁੱਖ ਮੰਗਾਂ ਜਿਵੇਂ ਨਗਰ ਨਿਗਮ ਅੰਮ੍ਰਿਤਸਰ ਦੇ ਤਮਾਮ ਮੁਲਾਜ਼ਮਾਂ ਦਾ ਰਿਕਾਰਡ ਅਤੇ ਤਨਖਾਹ ਆਨਲਾਈਨ ਕੀਤੀ ਜਾਵੇ, ਨਗਰ ਨਿਗਮ ਅੰਮ੍ਰਿਤਸਰ ਦੇ ਤਮਾਮ ਮੁਲਾਜ਼ਮਾਂ ਦੀਆਂ ਕਾਪੀਆਂ ਵਿੱਚ ਜਮ੍ਹਾਂ ਪੈਸੇ ਇੰਦਰਾਜ ਨਾਲ ਜਾਰੀ ਕੀਤੇ ਜਾਣ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਹਾਂਜੀ, ਆਪਣਾ ਨਾਮ ਬੋਲ ਕੇ ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ, ਕਿਹਨਾਂ ਦਿੱਤਾ ਗਿਆ?
ਮੇਰਾ ਨਾਮ ਸੁੱਚਾ ਸਿੰਘ ਜੀ, ਨਗਰ ਨਿਗਮ ਮਾਲੀ ਬੇਲਦਾਰ ਯੂਨੀਅਨ ਦਾ ਮੈਂ ਚੇਅਰਮੈਨ, ਸੰਬੰਧਿਤ ਭਾਰਤੀਯ ਮਜ਼ਦੂਰ ਸੰਘ। ਇਹ ਜੀ ਮੰਗ ਪੱਤਰ ਦਿੱਤਾ ਗਿਆ, ਪਹਿਲਾਂ ਅਸੀਂ ਦਿੱਤਾ ਸੀ ਡਿਮਾਂਡ ਨੋਟਿਸ। ਡਿਮਾਂਡ ਨੋਟਿਸ ਦੀ ਜਿਹੜੀ ਤਰੀਕ ਖਤਮ ਹੋ ਗਈ, ਅੱਜ ਅਸੀਂ ਯਾਦ ਪੱਤਰ ਦਿੱਤਾ ਵੀ ਜਿਹੜੀਆਂ ਤਨਖਾਹਾਂ ਆ ਇਹ ਛੇਤੀ ਤੋਂ ਛੇਤੀ ਔਨਲਾਈਨ ਕੀਤੀਆਂ ਜਾਣ, ਨਹੀਂ ਤੇ ਭਾਰਤੀਯ ਮਜ਼ਦੂਰ ਸੰਘ ਵੱਲੋਂ ਇੱਥੇ ਮੁਜ਼ਾਹਰੇ ਕੀਤੇ ਜਾਣਗੇ, ਧਰਨੇ ਕੀਤੇ ਜਾਣਗੇ ਤੇ ਭੁੱਖ ਹੜਤਾਲ ਵੀ ਹੋ ਸਕਦੀ ਆ। ਉਹਦੇ ਮੁਤਲਕ ਦਿੱਤਾ ਸੀ ਵੀ ਛੇਤੀ ਤੋਂ ਛੇਤੀ ਇੱਥੇ ਔਨਲਾਈਨ ਤਨਖਾਹਾਂ ਕੀਤੀਆਂ ਜਾਣ।
ਤੁਸੀਂ ਕਾਫੀ ਸਮੇਂ ਤੋਂ ਮੰਗ ਪੱਤਰ ਦੇ ਰਹੇ ਹੋ, ਫਿਰ ਵੀ ਨਹੀਂ ਸੁਣਵਾਈ ਹੋ ਰਹੀ, ਕੀ ਕਹਿਣਾ ਚਾਹੁੰਦੇ ਹੋ?
ਇੱਥੇ ਨਾ ਕੁਛ ਅਫਸਰ ਆਉਂਦੇ, ਕੁਛ ਚੱਲ ਜਾਂਦੇ ਆ। ਅੱਜ ਅਸੀਂ ਐਡੀਸ਼ਨਲ ਕਮਿਸ਼ਨਰ ਸਾਹਿਬ ਨੂੰ ਮਿਲੇ ਆ, ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਛੇਤੀ ਤੋਂ ਛੇਤੀ ਤੁਹਾਡੀਆਂ ਤਨਖਾਹਾਂ ਜਿਹੜੀਆਂ ਔਨਲਾਈਨ ਕੀਤੀਆਂ ਜਾਣਗੀਆਂ।
ਠੀਕ। ਪ੍ਰਧਾਨ ਜੀ, ਆਪਣਾ ਨਾਮ ਬੋਲ ਕੇ ਅੱਜ ਕੀ ਮੁੱਖ ਮੰਗ ਸੀ ਤੇ ਅੱਜ ਕੁਛ ਦਿੱਤਾ ਗਿਆ?
ਅਸੀਂ ਬਲਵਿੰਦਰ ਸਿੰਘ, ਸਫਾਈ ਮਜ਼ਦੂਰ ਯੂਨੀਅਨ ਸੰਬੰਧਿਤ ਭਾਰਤੀ ਮਜ਼ਦੂਰ ਸੰਘ ਤੋਂ, ਔਰ ਅੱਜ ਦੀ ਮੀਟਿੰਗ ਦੇ ਵਿੱਚ ਇਹ ਕਿ ਐਡੀਸ਼ਨਲ ਕਮਿਸ਼ਨਰ ਸਾਹਿਬ ਉਹਨਾਂ ਨੂੰ ਆਪਾਂ ਇੱਕ ਮੰਗ ਪੱਤਰ ਦਿੱਤਾ ਹੋਇਆ ਵਾ ਕਿ ਔਨਲਾਈਨ ਤਨਖਾਹਾਂ ਔਰ ਕੱਚੇ ਬੰਦੇ ਪੱਕੇ ਕਰਨ ਦੀ ਉਮੀਦ ਔਰ ਛੁੱਟੀਆਂ ਦੇ ਪੈਸਿਆਂ ਦੀ ਉਮੀਦ ਕਰਦੇ ਹਾਂ ਜ਼ਰੂਰੀ। ਇਹਨਾਂ ਦੀਆਂ ਬਦਲੀਆਂ ਕਰਦੇ, ਇਹਨਾਂ ਦੀਆਂ ਬਦਲੀਆਂ ਇਹਨਾਂ ਨੂੰ ਰੋਕਿਆ ਜਾਵੇ। ਇਹ ਪ੍ਰਧਾਨ ਸਾਹਿਬ ਜਿਹੜੇ ਵੀ ਆ, ਚਲੋ ਆਪਣੀ ਆਪਾਂ ਨਹੀਂ ਕਹਿੰਦੇ ਕਿਸੇ ਦਾ ਬੁਰਾ ਹਾਲ, ਬਾਕੀ ਕਹਿੰਦੇ ਇਹੀ ਗੱਲ ਕਹਿੰਦੇ ਆ ਕਿ ਹਰ ਇੱਕ ਨਾਲ ਸਹੀ ਤਰੀਕੇ ਦੇ ਨਾਲ ਤੇ ਹਰ ਕੰਮ ਨਾਲ ਸਹੀ ਤਰੀਕੇ ਦੇ ਨਾਲ ਚੱਲੀਏ। ਔਰ ਆਪਾਂ
ਜਿਹੜਾ ਮੰਗ ਪੱਤਰ ਦਿੱਤਾ ਗਿਆ ਸੀ?
ਅੱਜ ਦਾ ਮੰਗ ਪੱਤਰ ਇਹ ਦਿੱਤਾ ਗਿਆ ਜੀ, ਅਸੀਂ ਤਨਖਾਹਾਂ ਔਨਲਾਈਨ ਔਰ ਛੁੱਟੀਆਂ ਦੇ ਪੈਸੇ ਔਰ ਕੱਚੇ ਬੰਦੇ ਪੱਕੇ ਕੀਤੇ ਜਾਣ, ਇਹ ਸੀਪੀਐਫ ਦੀਆਂ ਕਾਪੀਆਂ, ਪੀਐਫ ਦੀਆਂ ਕਾਪੀਆਂ ਦਿੱਤੀਆਂ ਜਾਣ।
ਠੀਕ। ਜੀ ਸਰ, ਨਾਮ ਬੋਲ ਕੇ ਜੀ ਆਪਣਾ।
ਨਾਮ ਦਲਬੀਰ ਸਿੰਘ, ਸਫਾਈ ਮਜ਼ਦੂਰ ਯੂਨੀਅਨ ਨਗਰ ਨਿਗਮ ਅੰਮ੍ਰਿਤਸਰ। ਅਸੀਂ ਮੰਗ ਪੱਤਰ ਕਮਿਸ਼ਨਰ ਸਾਹਿਬ ਨੂੰ ਇਹ ਦਿੱਤਾ ਵੀ ਇੱਕ ਤੇ ਆਨਲਾਈਨ ਤਨਖਾਹਾਂ, ਸੀਪੀਐਫ ਦੀਆਂ ਕਾਪੀਆਂ, ਬੜੇ ਚਿਰ ਤੋਂ ਹੀ ਲਮਕਿਆ ਕੰਮ ਇਹ, ਨਾ ਆਨਲਾਈਨ ਤਨਖਾਹਾਂ ਹੁੰਦੀਆਂ, ਨਾ ਸੀਪੀਐਫ ਦੀਆਂ ਕਾਪੀਆਂ ਮਿਲਦੀਆਂ। ਉਸ ਲੰਮੇ ਸਮੇਂ ਤੋਂ ਹੀ ਅਸੀਂ ਮੰਗ ਪੱਤਰ ਦਿੰਦੇ ਆ ਰਹੇ ਹਾਂ। ਅੱਜ ਕਮਿਸ਼ਨਰ ਸਾਹਿਬ ਹੋਣਾਂ ਵਿਸ਼ਵਾਸ ਦਿੱਤਾ ਵੀ ਜਲਦ ਤੋਂ ਜਲਦੀ ਕੰਮ ਹੋ ਜਾਊਗਾ।
ਠੀਕ ਹੈ।